ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ।
ਆ ਜਾ ਆ ਜਾ।
ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮੌੜ ਨਾਭੇ ਤੋਂ ਕਵਰ ਕਰਾਂਗੇ ਜੀ। ਜਾਨਵਰ ਦਿਖਾਵਾਂ ਤੁਹਾਨੂੰ ਤਿੰਨ ਤੇ ਤਿੰਨੇ ਦਿਖਾਵਾਂ ਪੂਰੇ ਟੌਪ ਦੇ। ਦੋ ਬਹਿੜਾ ਤੁਹਾਨੂੰ ਦਿਖਾਵਾਂ ਚੰਗੇ ਦੁੱਧ ਰਿਕਾਰਡ ਵਾਲੀਆਂ ਤੇ ਇੱਕ ਚੰਗੇ ਦੁੱਧ ਰਿਕਾਰਡ ਵਾਲੀ ਆਪਾਂ ਦਿਖਾਵਾਂਗੇ ਮੱਝ। ਤੇ ਪਿੰਡ ਮੌੜ ਨਾਭਾ ਜੀ, ਗੱਲਬਾਤ ਬਾਈ ਨਾਲ ਕਰਾਵਾਂਗੇ ਅੱਜ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਵੀਰੇ?
ਸਤਿ ਸ੍ਰੀ ਅਕਾਲ ਜੀ।
ਇੱਧਰ ਨੂੰ ਹੋ ਜਾਓ ਥੋੜਾ ਜਿਹਾ।
ਹਾਂਜੀ ਹਾਂਜੀ।
ਤੇ ਪਿੰਡ ਆਪਣਾ ਜੀ, ਜ਼ਿਲ੍ਹਾ ਆਪਾਂ
ਪਿੰਡ ਮੌੜ ਨਾਭਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ, ਬਲਾਕ ਸਹਿਣਾ ਜੀ।
ਹੂੰ ਬਲਾਕ ਸਹਿਣਾ ਤੇ ਜ਼ਿਲ੍ਹਾ ਆਪਾਂ ਨੂੰ ਆ ਗਿਆ ਬਰਨਾਲਾ, ਪੱਖੋ ਕੈਂਚੀਆਂ ਦੇ ਕੋਲੇ ਆ।
ਹਾਂਜੀ ਹਾਂਜੀ। ਬਰਨਾਲਾ ਆ ਗਿਆ ਜੀ, ਪੱਖੋ ਕੈਂਚੀਆਂ ਦੇ ਕੋਲੇ। ਹਾਂਜੀ ਹਾਂਜੀ ਹਾਂਜੀ।
ਤੇ ਇੱਧਰ ਆ ਗਿਆ
ਇਧਰ ਤਪਾ ਆ ਗਿਆ ਜੀ, ਸਹਿਣਾ ਆ ਗਿਆ ਇਧਰਲੇ ਪਾਸੇ ਜੀ।
ਤਪਾ।
ਹਾਂਜੀ ਹਾਂ।
ਓਕੇ ਜੀ। ਤੇ ਕਿੰਨੇ ਜਾਨਵਰ ਆ ਬਾਈ ਅੱਜ?
ਜਾਨਵਰ ਤਿੰਨ ਆ ਜੀ ਅੱਜ।
ਪਹਿਲਾ ਨੰਬਰ ਬੋਲ ਦਿਓ।
ਉਨਾਸੀ ਸੱਤ ਸੈਂਤੀ ਜੀ, ਇਕਾਨਵੇਂ ਅੱਠ ਪੈਂਹਠ ਜੀ।
ਇਕਾਨਵੇਂ ਅੱਠ ਪੈਂਹਠ।
ਹਾਂ ਹਾਂਜੀ
ਤੇ ਜਾਨਵਰ ਅੱਜ ਤਿੰਨ ਤੇ ਹੈ ਪੂਰੇ ਟੌਪ ਦੇ ਹਨਾ।
ਹਾਂਜੀ ਹਾਂ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਬੈਠ ਦੇਖੀ ਨੇ, ਕਿਹੜਾ ਸੂਆ ਸੂੰਦੀ ਤੇ ਕਿਵੇਂ ਆਏ ਦੰਦਾਂ?
ਇਹ ਬਾਈ ਦੂਜਾ ਸੂਆ ਸੂੰਦੀ ਆ ਜੀ, ਚਾਰ ਦੰਦ ਆ ਜੀ ਮੂੰਹ ਹਾਂਜੀ ਹਾਂ।
ਚਾਰ ਦੰਦ ਆ ਗਈ ਮੂੰਹੋਂ, ਦੂਜਾ ਸੂਆ ਸੂੰਦੀ। ਤੇ ਪਹਿਲੇ ਸੂਏ ਦਾ ਬਾਈ ਕਿੰਨਾ ਕੁ ਰਿਕਾਰਡ ਦੱਸਿਆ ਹੋਇਆ ਇਹਦਾ?
ਪਹਿਲੇ ਸੂਏ ਦਾ ਪੱਚੀ ਲੀਟਰ ਦਾ ਰਿਕਾਰਡ ਸੀਗਾ ਜੀ ਇਹਦਾ।
ਪੱਚੀ ਲੀਟਰ ਦਾ।
ਹਾਂਜੀ ਹਾਂ
ਤੇ ਬਾਕੀ ਯਾਰ ਜਿਹੜੀ ਇਹਦੀ ਬਰੀਡ ਆ, ਜਿਹੜੀ ਇਹਦੀ ਯਾਦ ਆ ਹਨਾ, ਲੇਵਾ ਨੇੜ ਤੋਂ ਦਿਖਾਵਾਂਗੇ।
ਹਾਂਜੀ ਹਾਂ।
ਆਹ ਦੇਖੋ ਜੀ, ਕੁਆਲਿਟੀ ਕਰੋ ਲੇਵੇ ਦੀ ਚੈੱਕ, ਫਿਟਿੰਗ ਵਾਲਾ ਤੇ ਟੁੱਟਮਾ ਲਮਕਮਾ ਪੂਰਾ ਵੀ ਲੇਵਾ ਨਹੀਂ। ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ।
ਖੋਲੀ
ਤੇ ਐਤਕੀ ਬਾਈ ਕਿੱਥੋਂ ਕੁ ਤੱਕ ਦੁੱਧ ਦੇ ਸਕਦੀ ਆ ਇਹ?
ਐਤੀ ਬਾਈ ਇਹ ਤੀਹ ਲੀਟਰ ਦੁੱਧ ਦਊਗੀ ਖੁੱਲਾ ਬਾਈ।
ਓਕੇ ਜੀ, ਤੀਹ ਲੀਟਰ ਦੁੱਧ ਦੇ ਸਕਦੀ ਆ।
ਹਾਂਜੀ ਹਾਂ ਹਾਂਜੀ ਹਾਂ।
ਬਾਕੀ ਦੀ ਗੱਲ ਬੋਦੀ ਵਗੈਰਾ ਬਾਹਲੀ ਇਹਦੇ ਬਾਰੇ ਦੱਸਣ ਦੀ ਲੋੜ ਨਹੀਂ, ਜਾਤ ਇਹਦੀ ਫੁੱਲ ਆ ਹਨਾ।
ਪਾ ਹਾਂਜੀ ਹਾਂ। ਪੰਜ ਸੱਤ ਦਿਨ ਰਹਿੰਦੇ ਆ ਜੀ ਹਜੇ ਇਹਦੇ।
ਓਕੇ, ਪੰਜ ਤੋਂ ਸੱਤ ਦਿਨ ਬਾਕੀ। ਬਾਕੀ ਖੁੱਲੀਆਂ ਖੱਲੀਆਂ ਆਉਂਦੀਆਂ ਇਹ ਕਰਮ ਵਾਲੀਆਂ।
ਹਾਂਜੀ ਹਾਂ
ਆਹ ਦੇਖੋ ਜੀ, ਥਣ ਲੇਵੇ ਦੀ ਚੰਗੀ ਸਾਫ ਸੁਥਰੀ ਆ ਹਨਾ।
ਹਾਂਜੀ।
ਹੂੰ ਆਹ ਦੇਖੋ ਲੇਵੇ ਲੂਵੇ ਦੀ ਫਿਟਿੰਗ, ਬਾਕੀ ਲੈਗ ਸਕੋਰ,
ਬਣ ਤਾਂ ਗਈਆਂ ਚਾਚਾ,
ਰੀੜ ਦੀ ਹੱਡੀ ਦੀ ਪੂਰੀ ਪੱਧਰ।
ਮਾਰ ਗਏ।
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ, ਚੰਗੀ ਹੈ ਜੀ। ਬਾਕੀ ਦੀ ਗੱਲ ਜਾਣਕਾਰੀ ਤੁਸੀਂ ਫੁੱਲ ਲੈ ਕੇ ਫਿਰ ਸੌਦਾ ਕਰਨਾ ਜੀ, ਪਰ ਤੁਹਾਨੂੰ ਜਿਹੜੀ ਚੀਜ਼ ਦਿਖਾਈ ਆ ਪੂਰੀ ਟੌਪ ਦੀ ਹੈਗੀ।
ਦੂਜਾ ਸੂਆ ਜੀ ਇਹ।
ਦੂਜਾ ਸੂਆ ਆ ਗਿਆ। ਤੇ ਰੇਟ ਬਾਈ ਕੀ ਆ ਗਿਆ ਇਹਦਾ?
ਰੇਟ ਬਾਈ ਵੀਡੀਓ ਤੇ ਹੋ ਜਾਊਗਾ।
ਫੋਨ ਤੇ ਜਾਇਜ਼ ਹੀ ਹੋ ਜਮਾ।
ਹਾਂਜੀ ਹਾਂ, ਫੋਨ ਤੇ ਹੋ ਜਾਊ। ਹਾਂਜੀ ਹਾਂ
ਤੇ ਹੁਣ ਬਾਈ ਜਿਹੜੀ ਦੋ ਨੰਬਰ ਆਪਾਂ ਬੈਠ ਦੇਖੀ ਨੇ, ਟੌਪ ਤੇ ਇਹ ਆ ਗਈ। ਇਹ ਕਿਹੜਾ ਸੂਆ ਬਾਈ?
ਹਾਂਜੀ ਹਾਂ। ਇਹ ਦੂਜਾ ਸੂਆ ਬਾਈ।
ਇਹ ਵੀ ਦੂਜਾ ਸੂਆ ਜੀ।
ਹਾਂਜੀ ਹਾਂ।
ਤੇ ਕਿੰਨੇ ਕੁ ਦਿਨ ਕੱਟ ਜੂਗੀ ਫਿਰ?
ਇਹ ਬਾਈ ਦੋ ਦਿਨਾਂ ਦੀ, ਬਸ ਦੋ ਦਿਨ ਲਾਏ ਨੇ, ਸਵੇਰੇ ਸੂਪੇ, ਬਸ ਦੋ ਕੁ ਦਿਨਾਂ ਦੀ ਕੱਚੀ ਹੈ ਜੀ।
ਓਕੇ, ਦੋ ਕੁ ਦਿਨਾਂ ਦੀ ਕੱਚੀ।
ਹਾਂਜੀ ਹਾਂ।
ਖੋਲ ਦਿਓ ਜੀ।
ਇਹ ਮਾਲਕਾਂ ਦੇ ਕਹਿਣ ਮੁਤਾਬਕ ਤੀਹ ਲੀਟਰ ਦੁੱਧ ਇਹਨੇ ਪਹਿਲਾਂ ਦਿੱਤਾ ਜੀ।
ਬਾਕੀ ਦੀ ਗੱਲ ਯਾਰ ਜਿਹੜੀ ਇਹਦੀ ਜਾਤ ਬਰੀਡ ਆ ਤੇ ਪ੍ਰਿੰਟ ਆ ਹਨਾ, ਇੱਕ ਨੰਬਰ ਆ ਜੀ।
ਹਾਂ ਹਾਂਜੀ ਹਾਂ
ਹੂੰ ਦੁੱਧ ਕੱਢਣੇ ਕੱਢਣਾ, ਬਾਕੀ ਭੈਣ ਭਰਾਵਾਂ ਨੇ ਆਪੇ ਹਿਸਾਬ ਕਿਤਾਬ ਲਾ ਲੈਣਾ ਹਨਾ।
ਹਾਂਜੀ ਹਾਂਜੀ
ਤੇ ਲੇਵੇ ਲੂਵੇ ਦੀ ਪੰਡ ਵਾਲਾ ਕਰਮ ਵਾਲੀ ਨੇ ਲੇਵਾ ਤਿਆਰ ਕੀਤਾ ਜੀ। ਆਹ ਦੇਖੋ, ਤੇ ਜਾਨ ਜਿੰਦ ਬਹੁਤ ਜ਼ਿਆਦਾ ਹਨਾ।
ਹਾਂਜੀ।
ਮੋੜ ਲਿਓ ਜੀ।
ਖੁੱਲੀਆਂ ਵੱਧ ਆਉਂਦੀਆਂ ਇਹ। ਆਹ ਵੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ ਤੇ ਬਾਕੀ ਫੁੱਟ ਵਾਂਗੂ ਹਵਾਨਾ ਚੌੜਾ ਪਿਆ ਹਨਾ।
ਹਾਂਜੀ ਹਾਂ, ਤੀਹ ਲੀਟਰ ਖੁੱਲਾ ਦੁੱਧ ਪਾਊ ਜੀ, ਪਹਿਲੇ ਸੂਏ ਤੀਹ ਲੀਟਰ ਪਾਇਆ ਜੀ ਬੈੜ ਨੇ।
ਤੇ ਇਹਦੀ ਫਿਰ ਡਿਮਾਂਡ ਕੀ ਆ ਗਈ ਬਾਈ?
ਬਸ ਇਹਦੀ ਵੀ ਫੋਨ ਤੇ ਹੋਊਗੀ ਜੀ।
ਜਾਇਜ਼ ਹੋਊ ਜਮਾ?
ਹਾਂ ਜੀ, ਜਾਇਜ਼ ਜੀ ਜਾਇਜ਼।
ਲੇਵੇ ਲੂਵੇ ਯਾਰ ਬਹੁਤ ਪਿਆਰੇ ਤੇ ਚੰਗੇ ਆ ਹਨਾ।
ਹਾਂ ਹਾਂ, ਬਹੁਤ ਠੰਡੀ ਸੀ ਲਾਈ, ਫਾਰਮ ਵਾਲੀਆਂ ਵਹਿੜਾਂ ਨੇ, ਕੋਈ ਐ ਨਹੀਂ ਹੈਗਾ।
ਆਹ ਦੇਖੋ ਜੀ।
ਦੇਖੋ ਢਿੱਲਾਂ ਢੁੱਲਾਂ ਹਜੇ ਬਹੁਤ ਪਈਆਂ, ਦੋ ਦਿਨਾਂ ਚ ਇਹਨੇ ਕਿਤੇ ਲੈ ਜਾਣਾ ਕੰਮ ਨੂੰ।
ਹੂੰ ਓਕੇ ਜੀ। ਤੇ ਮੁੱਲ ਫਿਰ ਇਹਦਾ ਵੀ ਜਾਇਜ਼ ਹੋਊਗਾ ਫੋਨ ਤੇ।
ਹਾਂ ਜੀ ਹਾਂ, ਜਾਇਜ਼ ਮੁੱਲ ਹੋਊਗਾ। ਹਾਂ ਜੀ, ਫੋਨ ਤੇ ਜੀ।
ਤੇ ਹੁਣ ਆਪਾਂ ਦੇਖੀ ਜਾਂਦੇ ਆ ਮੱਝ ਬਾਈ, ਕਿਹੜਾ ਸੂਆ ਸੂਈ ਆ
ਹਾਂ ਜੀ, ਇਹ ਮੱਝ ਜੀ ਇਹ ਤੀਜਾ ਸੂਆ ਸੂੰਦੀ ਹੈ ਜੀ।
ਤੇ ਬੱਚਾ ਮਗਰ ਕੱਟੀ ਆ?
ਹਾਂ, ਬੱਚਾ ਆ ਸਹੀ, ਹਾਂ, ਸੱਤ ਦਿਨ ਹੋਇਆ ਸੂਈ ਨੂੰ।
ਕੀ ਆ ਇਹ ਬੱਚਾ?
ਇਹ ਕੱਟੀ ਆਈ ਮਗਰ।
ਕੱਟੀ। ਓਕੇ ਜੀ, ਕੱਟੀ ਮਗਰ ਆ ਗਈ, ਕੱਦ ਕਾਠ ਫੁੱਲ।
ਹਾਂਜੀ ਹਾਂ ਹਾਂ, ਦੁੱਧ ਪੰਦਰਾਂ ਲੀਟਰ ਠੰਡਾ ਆਈ ਜਮਾ ਇਸ ਟਾਈਮ।
ਤੇ ਦੁੱਧ ਕਿੰਨਾ ਰੈਡੀ ਅੱਜ ਬਾਈ? ਜਮਾ ਪੰਦਰਾਂ ਲੀਟਰ ਠੰਡਾ ਦੁੱਧ ਆ।
ਹਾਂ ਜੀ, ਤਿਆਰ ਆਈ। ਹਾਂ
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ। ਪਾ ਵੀਡੀਓ ਬਣਾ ਰਿਹਾ ਤਿੰਨ ਕੁ ਵਜੇ, ਹਜੇ ਤਿੰਨ ਘੰਟੇ ਹੋਰ ਚਵਾਈ ਚ ਬਾਕੀ ਪਿਆ ਹਨਾ।
ਹਾਂਜੀ, ਬਹੁਤ ਬਣਾਊਗੀ ਜੀ, ਬਹੁਤ।
ਚੰਗਾ ਬਣਾ ਲਓ ਲੇਵਾ ਤਿੰਨ ਘੰਟੇ ਨੂੰ, ਹੁਣ ਵੀ ਬਹੁਤ ਚੰਗਾ ਹਨਾ ਬਾਈ।
ਹੂੰ ਮੋੜ ਬਾਈ, ਕੰਡੇ ਤੇ ਲਾ ਕੇ ਪੰਦਰਾਂ ਲੀਟਰ ਠੰਡਾ ਦੁੱਧ।
ਸੋਲਾਂ ਕਿਲੋ ਕਹਿਣ ਵਾਲਾ ਕਿ ਮਿਲਣ ਵਾਲਾ? ਓਕੇ ਜੀ, ਜਮਾ।
ਹਾਂ ਜੀ ਹਾਂ, ਕੰਡੇ ਤੇ ਲਾ ਕੇ ਜੀ।
ਤੇ ਬਾਕੀ ਦੀ ਯਾਰ ਇਹੋ ਜਿਹੀਆਂ ਚੀਜ਼ਾਂ ਦੁੱਧ ਦਿੰਦੀਆਂ, ਵਿੱਚ ਭੈਣ ਭਰਾ ਕਹਿੰਦੇ ਇੰਨਾ ਦੁੱਧ ਨਹੀਂ ਕੱਢਦੀਆਂ, ਪਰ ਜਿਹੜੀ ਬਰੀਡ ਹੁੰਦੀ ਆ ਉਹ ਕੱਢਦੀ ਆ।
ਹੂੰ ਸੱਤਵਾਂ ਦਿਨ ਹੀ ਹੋਇਆ ਜੀ ਸੂਈ ਨੂੰ ਹਜੇ।
ਤੇ ਕਿੱਥੋਂ ਕੁ ਤੱਕ ਜਾਊਗੀ ਬਾਈ?
ਬਾਈ ਵੀਹ ਲੀਟਰ ਖੁੱਲਾ ਦੁੱਧ ਦੇਊਗੀ।
ਓਕੇ, ਆਹ ਦੇਖੋ ਜੀ, ਮੱਝ ਤੁਹਾਨੂੰ ਵੀਹ ਵਾਲੀ ਕਵਰ ਕਰਕੇ ਦਿੱਤੀ ਅੱਜ।
ਹਾਂ ਜੀ ਹਾਂ,
ਤੇ ਡਿਮਾਂਡ ਬਾਈ ਫਿਰ ਇਹਦੀ
ਡਿਮਾਂਡ ਬਾਈ ਫੋਨ ਤੇ ਹੋਊਗੀ ਇਹਦੀ।
ਫੋਨ ਤੇ ਜਾਇਜ਼ ਹੀ ਹੋਊ ਜਮਾ।
ਹਾਂ ਜੀ ਹਾਂ, ਹਾਂ ਜੀ ਹਾਂ, ਜਾਇਜ਼ ਰੇਟ ਹੀ ਹੋਊਗਾ।
ਓਕੇ ਜੀ। ਤੇ ਅਗਲੇ ਪਾਸੇ ਦੇ ਥਣ ਦੇਖ ਲਓ, ਚੰਗੇ ਆ ਜੀ, ਚਾਰੇ ਥਣ ਸਪੇਸ ਦੇ ਉੱਤੇ। ਤੇ ਦੋ ਤੁਹਾਨੂੰ ਦਿਖਾਈਆਂ ਬੈੜਾਂ। ਪਿੰਡ ਮੌੜ ਨਾਭਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ। ਤੇ ਨੰਬਰ ਬਾਈ ਇੱਕ ਵਾਰੀ ਫਿਰ ਬੋਲ ਦਿਓ।
ਉਨਾਸੀ ਸੱਤ ਸੈਂਤੀ ਜੀ, ਇਕਾਨਵੇਂ ਅੱਠ ਪੈਂਹਠ ਜੀ।
ਤੇ ਫਿਰ ਤਿੰਨੇ ਜਾਨਵਰ ਤੋਹਫੇ ਆ ਗਏ ਹਨਾ,
ਜਮਾ ਹੀ ਆ, ਫਾਰਮ ਦੀਆਂ ਬਹਿੜਾਂ ਨੇ ਜੀ ਆ ਦੋਨੇ।
ਟੌਪ ਹੀ ਆ। ਹਾਂ,
ਹਾਂ ਜੀ ਹਾਂ, ਇਹ ਹਰਿਆਣੇ ਦੀ ਆ ਝੋਟੀ ਆਪਾਂ ਲਈ ਆ।
ਓਕੇ ਜੀ।
ਹਾਂ ਜੀ ਹਾਂ,
ਤੇ ਬਾਕੀ ਦੀ ਗੱਲ, ਦੁੱਧ ਯਾਰ ਕਿਤੇ ਪੰਦਰਾਂ ਸੋਲਾਂ ਲੀਟਰ ਕਿਤੇ ਊਂ ਹੀ ਨਹੀਂ ਬਣ ਜਾਂਦਾ ਨਾ, ਮੱਝ ਨੂੰ ਦੇਣਾ ਬਹੁਤ ਔਖਾ।
ਨਹੀਂ ਨਹੀਂ ਜੀ, ਹਾਂ ਜੀ ਹਾਂ, ਬਸ ਜਮਾ ਤਿਆਰ ਆ ਜੀ, ਠੰਡਾ।
ਤੇ ਬਾਕੀ ਦਾ ਲਿਬੜੀਆਂ ਤੇ ਇੱਧਰ ਨੂੰ ਕਰੀ ਮਾੜੀ ਜਿਹਦਾ ਲੇਵਾ ਦਿਖਾ, ਲਿਬੜੀਆਂ ਤਿੱਬੜੀਆਂ ਜਿਵੇਂ ਦੀਆਂ ਉਵੇਂ ਦੀਆਂ ਤੁਹਾਨੂੰ ਦਿਖਾ ਦਿੰਦੀਆਂ, ਕਿਉਂਕਿ ਠੰਡ ਦਾ ਮੌਸਮ ਆ।
ਹਾਂ ਹਾਂਜੀ ਹਾਂ,
ਦੇਖੋ ਜੀ, ਤੇ ਇੱਧਰ ਮੈਂ ਬੈੜ ਦੇ ਲੇਵੇ ਤੇ ਕੈਮਰਾ ਮਾਰ ਰਿਹਾ ਤੇ ਗਾਂ ਦਾ ਤੇ ਮੈਂ ਦਾ ਜਮਾ ਹਨਾ ਇੱਕੋ ਜਿਹੇ ਲੇਵੇ ਬਰਾਬਰ ਕਰੀ ਫਿਰਦੀਆਂ।
ਬਸ ਇੱਕੋ ਹੀ ਸਾਇ ਆ ਜੀ ਜਮਾ। ਹਾਂਜੀ ਹਾਂ, ਵੀਹ ਲੀਟਰ ਮੱਝ ਦੁੱਧ ਦਊਗੀ ਜੀ ਪੂਰਾ ਖੁੱਲਾ ਵੀਹ ਲੀਟਰ।
ਤੇ ਓਕੇ ਓਕੇ ਜੀ, ਸੱਤ ਬੰਦਾ ਦਿਸੀ ਜਾਂਦੀ ਆ ਵੀਰੇ।
ਅੱਜ ਸੱਤਵਾਂ ਦਿਨ ਆਈ, ਠੰਡਾ ਜਮਾ ਤਿਆਰ ਆਈ। ਹਾਂਜੀ ਹਾਂ।
ਤੇ ਚੰਗੇ ਜਾਨਵਰ ਬਾਈ ਕੋਲ ਤੁਹਾਨੂੰ ਕਵਰ ਕਰਕੇ ਦਿੱਤੇ ਆ। ਤੇ ਤਿੰਨ ਜਾਨਵਰ ਆ, ਤਿੰਨੇ ਕਰ ਲਓ ਚੈੱਕ ਜੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆਂਗੇ ਨਵੀਂ ਵੀਡੀਓ।